ਸਤਿ ਸ੍ਰੀ ਅਕਾਲ ਜੀ। ਭਾਨਰਾ ਡੇਅਰੀ ਫਾਰਮ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੋਸਤੋ ਸਰਦਾਰ ਪੰਜਾਬ ਸਿੰਘ ਉਹਨਾਂ ਦੇ ਫਾਰਮ ਤੇ, ਮਸਤਾਨੀ ਡੇਅਰੀ ਫਾਰਮ ਦੇ ਅੱਜ ਪਹੁੰਚੇ ਹਾਂ ਜੀ। ਤੇ ਬਾਈ ਪੰਜਾਬ ਸਿੰਘ ਨਾਲ ਕਰਦੇ ਹਾਂ ਗੱਲਬਾਤ ਕਿ ਕਿਸ ਕਿਸ ਲੈਵਲ ਦੀਆਂ ਮੱਝਾਂ ਉਹਨਾਂ ਕੋਲ ਨੇ। ਸੋ ਆਓ ਮਿਲਦੇ ਹਾਂ ਸਰਦਾਰ ਪੰਜਾਬ ਸਿੰਘ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਭਾਨਰਾ ਡੇਅਰੀ ਫਾਰਮ ਚੈਨਲ ਦੇਖ ਰਹੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰ ਅਵਤਾਰ ਸਿੰਘ ਜੀ ਹੋਣਾਂ ਦਾ ਸਾਡੇ ਗ੍ਰਹਿ ਵਿਖੇ ਪਹੁੰਚਣ ਤੇ ਧੰਨਵਾਦ ਜੀ।
ਸਰਦਾਰ ਪੰਜਾਬ ਸਿੰਘ ਜੀ, ਇੱਕ ਇਹ ਦੱਸੋ, ਆਪਾਂ ਇੱਥੋਂ ਸ਼ੁਰੂ ਕਰੀਏ ਪਹਿਲੀ ਮੱਝ ਤੋਂ, ਕਿ ਕਿੰਨੇ ਕੁ ਦੁੱਧ ਕਪੈਸਿਟੀ ਦੀ ਮੱਝ ਹੈ ਜਿਹੜੀ?
ਇਹ ਮੱਝ ਦਾ ਨਾਮ ਹੈ ਜੀ ਸੁਲਤਾਨਾ।
ਜੀ ਜੀ।
ਤਕਰੀਬਨ ਮਹੀਨੇ ਤੋਂ ਘੱਟ ਦੀ ਸੂਈ ਹੋਈ ਹੈ ਜੀ। ਦੁੱਧ ਦੀ ਕਪੈਸਿਟੀ ਤਾਂ ਵੀਰ ਜੀ ਇਸ ਤਰ੍ਹਾਂ ਵੀ ਜੋ ਮੈਂ ਕਹਿ ਦਿੰਨਾ ਲੋਕਾਂ ਨੂੰ ਅਚੰਭੇ 'ਚ ਲੱਗਦੀ ਹੈ। ਸਾਡੀ ਕੋਸ਼ਿਸ਼ ਇਸ ਵਾਰ ਇਹ ਹੈ ਵੀ ਇਹਦੀ ਮੱਝ ਦੀ ਚੁਵਾਈ ਕਰਾਈ ਜਾਵੇ, ਜਿੰਨਾ ਦੁੱਧ ਹੋਵੇ ਲੋਕਾਂ ਦੀ ਕਚਹਿਰੀ 'ਚ ਹੋਵੇ।
ਜੀ,
ਅਸੀਂ ਬੋਲ ਕੇ ਕਹਿ ਦਈਏ ਤਾਂ ਲੋਕਾਂ ਦੇ ਬਹੁਤਿਆਂ ਦੇ ਅਨੁਮਾਨ ਐਵੇਂ ਹੁੰਦੇ ਨੇ ਵੀ ਹੁੰਦਾ ਨਹੀਂ। ਇਸ ਵਾਰ ਕੋਸ਼ਿਸ਼ ਸਾਡੀ ਇਹ ਹੈ ਵੀ ਜ਼ਬਾਨ ਤੋਂ ਨਾ ਕਹਿ ਕੇ ਕਰਕੇ ਦਿਖਾਇਆ ਜਾਵੇ, ਵੀ ਉਹਦੇ ਤੇ ਲੋਕ ਆਪਣੇ ਆਪ ਅੰਦਾਜ਼ਾ ਲਾ ਲੈਣ।
ਕਰਕੇ ਦਿਖਾਇਆ ਜੀ, ਬਿਲਕੁਲ ਜੀ।
ਵੀ ਲਮਸਮ ਮੈਂ ਤੁਹਾਨੂੰ ਦੱਸ ਦਿੰਦਾ ਵੀ ਮੇਰੇ ਕੋਲ ਸਭ ਤੋਂ ਘੱਟ ਦੁੱਧ ਵਾਲੀ ਮੱਝ 24.5 ਕਿਲੋ ਦੁੱਧ ਹੀ ਹੈ ਜੀ।
ਕਿਆ ਬਾਤ ਹੈ
ਇਹ ਉਸ ਤੋਂ ਵੱਧ ਦੁੱਧ ਦੀ ਕਪੈਸਿਟੀ ਦੀ ਮੱਝ ਹੈ।
ਜੀ। ਜੀ, ਜਦੋਂ ਚੁਆਈ ਕਰਾਵਾਂਗੇ ਸਾਹਮਣੇ ਦਰਸ਼ਕਾਂ ਦੇ ਆ ਹੀ ਜਾਣਾ।
ਬਿਲਕੁਲ ਜੀ, ਬਿਲਕੁਲ।
ਤੇ ਉਸ ਤੋਂ ਬਾਅਦ ਗੱਲ ਕਰੀਏ ਜੀ, ਇਹ ਮੱਝ ਦਾ ਕੀ ਨਾਂ ਰੱਖਿਆ ਜੀ ਕੋਈ?
ਇਹ ਨਾ ਜੀ ਇਹਨੂੰ ਚਾਚਾ ਜੀ ਹੁਣਾਂ ਦੀ ਆਪਣੇ ਘਰ ਦੀ ਮੱਝ ਆ, ਚਾਚਾ ਜੀ ਹੁਣਾਂ ਤੋਂ ਲਈ ਆ, ਇਹਨੂੰ ਚਾਚੇ ਵਾਲੀ ਮੱਝ ਅਸੀਂ ਕਹਿੰਦੇ ਆ ਜੀ।
ਜੀ
ਤੇ ਇਹ ਚੰਗੇ ਦੁੱਧ ਦੀ ਮੱਝ ਹੈ ਜੀ।
ਜੀ
ਤਕਰੀਬਨ ਇਸ ਵਾਰ ਨਾ ਇਹਦੇ ਸੂਏ ਦੇ ਵਿੱਚ ਨਾਲ ਦੀ ਨਾਲ ਬੌਲੇ ਦੁੱਧ ਤੋਂ ਇਹਨੂੰ ਥਣ ਦੀ ਪ੍ਰੋਬਲਮ ਆਈ, ਤਾਂ ਥਣ ਦਬਣ ਕਰਕੇ ਅੱਜ ਵੀ 6 ਮਹੀਨੇ ਦੀ, 6ਵੇਂ ਮਹੀਨੇ 'ਚ ਸੂਈ ਲੱਗ ਗਈ।
ਜੀ ਜੀ,
20 ਕਿਲੋ ਦੁੱਧ ਅੱਜ ਵੀ ਇਹਦੇ ਥੱਲੇ ਹਾਜ਼ਰ ਹੈ।
ਬਿਲਕੁਲ। ਤੇ ਜਿਹੜੀ ਇਹ ਤੀਸਰੇ ਨੰਬਰ ਤੇ ਖੜੀ ਹੈ ਜੀ?
ਇਹ ਜੀ ਮਸਤਾਨੀ ਤੋਂ ਬਾਅਦ ਆ ਮੇਰੀ ਦੂਜੀ ਫੇਵਰਟ ਨੰਬਰ ਦੀ ਮੱਝ ਹੈ।
ਦਿਓ ਜੀ। ਹਾਂਜੀ, ਕੰਟੀਨਿਊ ਰੱਖੋ ਜੀ।
ਇਹ ਮੱਝ ਦਾ ਨਾਮ ਹੈ ਜੀ ਮਲੂਕ।
ਜੀ ਜੀ
ਇਹ ਗੱਭਣ ਹੈ ਜੀ, ਤਕਰੀਬਨ ਇਹ 6ਵੇਂ ਮਹੀਨੇ 'ਚ ਸੂਈ ਲੱਗ ਗਈ ਜੀ।
ਜੀ।
ਗੱਭਣ ਹੈ, ਦੁੱਧ ਕਰਮਾਂ ਵਾਲੀ ਥੱਲੇ ਬਹੁਤ ਜ਼ਿਆਦਾ ਵਧੀਆ ਅੱਜ ਵੀ।
ਜੀ।
ਬਹੁਤ ਜ਼ਿਆਦਾ ਵਧੀਆ, ਵੀ ਜਿੰਨੀਆਂ ਛੇਤੀ ਕਰਕੇ ਮੱਝਾਂ ਦੇ ਥੱਲੇ ਹੁੰਦਾ ਨਹੀਂ, ਉਸ ਤੋਂ ਵੱਧ ਦੁੱਧ ਅੱਜ ਹੈ ਇਹਦੇ ਥੱਲੇ।
ਜੀ। ਤੇ ਉਸ ਤੋਂ ਬਾਅਦ ਆ ਜੀ ਇਹ ਬੂਰੀ ਤੇ ਜੀ।
ਤੇ ਬੂਰੀ ਜੀ ਮੰਨ ਲਓ ਇਹ ਇਸ ਵਾਰ ਕੋਈ ਪ੍ਰੋਬਲਮ ਆਈ ਵੀ ਇਹ ਮਿਸਕੈਰੇਜ ਕਰ ਗਈ ਜੀ ਗਰਮੀ ਹੋਣ ਕਰਕੇ।
ਜੀ।
ਦੁਬਾਰਾ ਗੱਭਣ ਨਹੀਂ ਹੋਈ ਜੀ ਹਲੇ। ਬੂਰੀ ਦੇ ਬਾਰੇ ਕਿਸੇ ਨੂੰ ਭੁਲੇਖਾ ਨਹੀਂ ਜੀ ਵੀ ਇਹ ਕਿੰਨੇ ਕੁ ਦੁੱਧ ਦੀ ਮੱਝ ਹੈ
ਜੀ।
ਵੀ ਜਦੋਂ ਮਾਲਕ ਨੇ ਕੋਈ ਕਿਰਪਾ ਕੀਤੀ, ਦੁਬਾਰਾ ਜੋਬਨ ਤੇ ਆਈ ਜੀ। ਹੁਣ ਤਾਂ ਤੋਕੜ ਹੈ ਜੀ ਇਹ ਵੀ।
ਕਿੰਨੇ ਮਹੀਨੇ ਹੋ ਗਏ ਜੀ?
ਤਕਰੀਬਨ 11 ਮਹੀਨੇ ਦੇ ਵਾਂਗੂ ਸੂਈਆਂ ਹੋ ਚੱਲੀਆਂ ਮੱਝਾਂ ਜੀ।
ਜੀ।
ਜਦੋਂ ਦੁਬਾਰਾ ਆਪਣੇ ਜੋਬਨ ਤੇ ਆਈ, ਕੋਸ਼ਿਸ਼ ਰਵੇਗੀ ਵੀ ਇਹਦਾ ਦੁੱਧ ਤਲਾਇਆ ਜਾਵੇ।
ਜੀ ਜੀ।
ਮਾਲਕ ਮਿਹਰ ਰੱਖੇ, ਗੱਭਣ ਰਵੇ, ਉਸ ਤੋਂ ਬਾਅਦ ਸੁੱਖੀ ਸਾਂਦੀ ਸੂਏ ਜੀ ਸਹੀ ਸਲਾਮਤ, ਫਿਰ ਆਪਣਾ ਰੰਗ ਵਿਖਾਵੇ, ਮਾਲਕ ਕਿਰਪਾ ਕਰੇ ਜੀ।
ਤੇ ਉਸ ਤੋਂ ਅੱਗੇ ਜੀ?
ਇਹ ਹੈ ਜੀ ਉਹ ਕਰਮਾਂ ਵਾਲੀ ਜਿਹਨੇ ਮੈਨੂੰ ਸੰਸਾਰ ਦੇ ਵਿੱਚ ਪ੍ਰਗਟ ਕੀਤਾ। ਇਹ ਹੈ ਜੀ ਮਸਤਾਨੀ।
ਦਰਸ਼ਕ ਵੀਰ,
ਮੈਂ ਤਾਂ ਇਹਨੂੰ ਐਵੇਂ ਕਹਿਣਾ ਵੀ ਮਾਲਕ ਸੱਚੇ ਪਾਤਸ਼ਾਹ ਮੇਰੇ ਸਾਹ ਵੀ ਇਹਨੂੰ ਕਰਮਾਂ ਵਾਲੀ ਨੂੰ ਲਾ ਦੇਵੇ।
ਬਿਲਕੁਲ ਜੀ।
ਇੰਨਾ ਮਾਣ ਤਾਣ ਇਹਨੇ ਦਿੱਤਾ ਜੀ। ਇਹ ਹੁਣ ਤਕਰੀਬਨ ਲਾ ਲਓ ਜੀ ਤੋਕੜ ਹੈ ਮੱਝ ਇਹ। ਇਹਦਾ ਬਹੁਤ ਬੋਡੀ weight ਬਹੁਤ ਲੂਜ਼ ਕੀਤਾ ਹੋਇਆ।
ਕਿੰਨੇ ਮਹੀਨੇ ਦੀ ਹੋ ਗਈ?
ਤਕਰੀਬਨ 11 ਮਹੀਨੇ ਕੰਪਲੀਟ ਹੋ ਕੇ 12ਵੇਂ ਮਹੀਨੇ ਚ ਲੱਗ ਜੂਗੀ ਜੀ 2-4 ਦਿਨਾਂ ਦੇ ਵਿੱਚ।
ਠੀਕ ਹੈ ਜੀ। ਇਸ ਟਾਈਮ ਵੀ ਦੁੱਧ ਦੇ ਰਹੀ ਹੈ ਜੀ?
ਬਹੁਤ ਵਧੀਆ ਦੁੱਧ ਦੇ ਰਹੀ, ਕੱਲਾ ਦੁੱਧ ਨਹੀਂ ਦੇ ਰਹੀ, ਬਹੁਤ ਵਧੀਆ ਦੁੱਧ ਦੇ ਰਹੀ ਹੈ। ਸਾਡੇ ਮਾਲ ਦੀ ਸਾਰੇ ਦੀ ਪ੍ਰੋਡਕਸ਼ਨ ਬਹੁਤ ਵਧੀਆ, ਇਹਦਾ ਕਰਮਾਂ ਵਾਲੀ ਦਾ ਲੈਕਟੇਸ਼ਨ ਬਹੁਤ ਜ਼ਿਆਦਾ ਸੋਹਣਾ ਹੈ, ਬਹੁਤ ਜ਼ਿਆਦਾ ਵਧੀਆ ਜੀ।
ਆਹੋ, ਇੰਨਾ ਲੰਮਾ ਪੀਰੀਅਡ ਹੋ ਗਿਆ, ਫਿਰ ਵੀ ਬਹੁਤ ਵਧੀਆ ਦੁੱਧ ਕੱਢ ਰਹੀ।
ਬਹੁਤ ਵਧੀਆ ਦੁੱਧ ਦੇ ਰਹੀ ਹੈ।
ਜੀ ਜੀ। ਤੇ ਇਸ ਮੱਝ ਦੀ ਗੱਲ ਕਰੀਏ ਜੀ?
ਇਹ ਮੱਝ ਨਾ ਜੀ ਤੁਹਾਨੂੰ ਦੇਖਣ ਨੂੰ ਐਵੇਂ ਲੱਗੂਗਾ ਵੀ ਜਿਵੇਂ ਚੌਥੇ ਸੂਏ ਹੋਵੇ।
ਜੀ।
ਇਹ ਮੱਝ 10ਵੇਂ ਸੂਈ ਹੈ, ਸੂਗੀ ਜੀ, 9ਵੇਂ ਸੂਈ ਹੋਈ ਹੈ, 14 ਮਹੀਨੇ ਦੀ ਸੂਈ ਹੋ ਗਈ।
ਜੀ।
6ਵੇਂ ਮਹੀਨੇ 'ਚ ਗੱਭਣ ਲੱਗ ਗਈ। ਇੱਕ ਟਾਈਮ ਮਿਲਦੀ ਹੈ ਜੀ ਇਹ। ਦੁੱਧ ਹੈਗਾ ਜੀ 8 ਕਿਲੋ ਅੱਜ ਵੀ। ਅੱਜ ਵੀ 8 ਕਿਲੋ ਦੁੱਧ ਹੈ। ਇਹ ਮੱਝ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਵੀ ਇਹਦੀ ਫੈਟ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਫੈਟ ਹੈ। ਅਗਲੀ ਵਾਰ ਸਾਡੀ ਕੋਸ਼ਿਸ਼ ਰਹੂਗੀ ਵੀ ਜਦੋਂ ਇਹਦਾ ਦੁੱਧ ਚਵਾਇਆ ਜਾਵੇ, ਦੁੱਧ ਦੇ ਨਾਲ ਨਾਲ ਵੀ ਇਹਦੀ ਫੈਟ ਦਾ ਨਾਲ ਵੱਖਰਾ ਪ੍ਰਮਾਣ ਰੱਖ ਕੇ ਲੋਕਾਂ ਨੂੰ ਦਿਖਾਇਆ ਜਾਵੇ ਵੀ ਇਹ ਉਹ ਮੱਝ ਹੈ ਜਿਹਦਾ ਤੁਸੀਂ ਤਾਜ਼ੀ ਦਾ, ਜਿੰਨੀ ਲੋਕਾਂ ਦੀਆਂ ਬਾਖੜਾਂ ਨਹੀਂ ਫੈਟ ਦਿੰਦੀਆਂ, ਤੋਕੜਾਂ ਨਹੀਂ ਦਿੰਦੀਆਂ, ਉਸ ਤੋਂ ਵੱਧ ਇਹਦੀ ਮੱਝ ਦੀ ਫੈਟ ਹੈ।
ਤਾਜ਼ੀ ਦੀ।
ਇਹਦੇ 'ਚ ਸਭ ਤੋਂ ਵੱਡਾ ਗੁਣ ਇਹ ਮੱਝ ਦਾ ਇਹ ਹੈ, ਲੈਕਟੇਸ਼ਨ ਇਹਦਾ ਕਰਮਾਂ ਵਾਲੀ ਦਾ ਇੰਨਾ ਜ਼ਿਆਦਾ ਵਧੀਆ ਹੈ। ਕੋਹੀਨੂਰ ਦੀ ਲਕਸ਼ਮੀ ਡੇਅਰੀ ਫਾਰਮ ਦੀ ਕੱਟੀ ਸੀ ਇਹਦੇ ਥੱਲੇ।
ਜੀ।
ਅਚਾਨਕ ਕੀ ਕਾਰਨ ਬਣਿਆ ਸਾਨੂੰ ਕੋਈ ਪਤਾ ਨਹੀਂ, ਉਹ ਕੱਟੀ ਮਰ ਗਈ ਜੀ।
ਰਾਤ ਨੂੰ ਹੀ ਜਦੋਂ ਮੈਂ ਸਵੇਰੇ ਆ ਕੇ ਦੇਖਿਆ, ਕੱਟੀ ਮਰੀ ਪਈ ਸੀ। ਕੋਈ ਕਾਰਨ ਸਬੱਬ ਪਤਾ ਨਹੀਂ ਲੱਗਿਆ ਕੀ ਬਣਿਆ।
ਜੀ।
ਬਿਨਾਂ ਬੱਚੇ ਤੋਂ ਵੀ ਇਹ ਹਲੇ ਵੀ ਸਹੀ ਸਲਾਮਤ ਬਿਲਕੁਲ ਮਿਲਦੀ ਹੈ। ਟੱਪਣ ਦਾ ਇਹਨੂੰ ਕਰਮਾਂ ਵਾਲੀ ਨੂੰ ਕੋਈ ਪਤਾ ਨਹੀਂ। ਹਰ ਵਾਰ ਦਾ ਇਹਦਾ ਇਹੀ ਕੰਮ ਹੈ। ਇੱਕ ਵਾਰ ਤਾਂ ਲਾ ਲਓ ਵੀ ਕੁੱਲ ਹੀ 41 ਦਿਨ, 41ਵੇਂ ਦਿਨ ਸੂ ਗਈ ਸੀ ਇਹ।
ਕਿਆ ਬਾਤ
ਲੈਕਟੇਸ਼ਨ ਪੀਰੀਅਡ ਇਹਦਾ ਐਡਾ ਜ਼ਿਆਦਾ ਵਧੀਆ। ਹੁਣ ਵੀ ਤੁਸੀਂ ਦੇਖੋ 14 ਮਹੀਨੇ ਦੀ ਸੂਈ ਹੋਈ ਹੈ ਤੇ ਇੱਕ ਟਾਈਮ ਕਰਤੀ ਹੈ, 6ਵੇਂ ਮਹੀਨੇ ਦੇ ਕੁਛ ਦਿਨ ਉੱਤੇ ਲੱਗ ਕੇ ਗੱਭਣ ਹੋ ਗਈ ਜੀ ਇਹ।
ਜੀ। ਜੀ।
ਦੁੱਧ ਇੱਕ ਟਾਈਮ ਦਿੰਦੀ ਹੈ, 8 ਕਿਲੋ ਦੁੱਧ ਹੈ ਇਹਦੇ ਥੱਲੇ।
ਬਹੁਤ ਵਧੀਆ ਜੀ। ਤੇ ਇਹ ਝੋਟੀ ਜੀ?
ਇਹ ਬੂਰੀ ਦੀ ਕੱਟੀ ਹੈ ਜੀ, ਬੂਰੀ ਮੱਝ ਦੀ। ਇਹ ਗੱਭਣ ਹੋ ਗਈ ਜੀ। ਮਸਤਾਨੀ ਦਾ ਕੱਟਾ ਹੈ ਜੀ, ਆਲੀਸ਼ਾਨ ਨਾਮ ਰੱਖਿਆ ਜੀ ਉਹਦਾ। ਇਹ ਆਲੀਸ਼ਾਨ ਤੋਂ ਗੱਭਣ ਹੋ ਗਈ ਜੀ,
ਅੱਛਾ ਜੀ। ਮਸਤਾਨੀ ਤੋਂ, ਮਸਤਾਨੀ ਦੇ ਕੱਟੇ, ਸੌਰੀ।
ਮਸਤਾਨੀ ਦੇ ਕੱਟੇ ਤੋਂ, ਆਲੀਸ਼ਾਨ ਤੋਂ। ਇਹ ਮਸਤਾਨੀ ਦੀ ਕੱਟੀ ਹੈ ਜੀ।
ਜੀ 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 ਜੀ। ਇਹ ਛੋਟੇ ਵਾਲੀ ਜਿਹੜੀ ਹੈ।
ਬਿਲਕੁਲ ਜੀ।
ਆਹ ਦੇਖੋ ਦਰਸ਼ਕ ਵੀਰੋ, ਤੇ ਮਸਤਾਨੀ ਦੀ ਵੀ ਕੱਟੀ ਹੈ। ਕਰੋ ਜੀ ਇਹਨੂੰ ਥੋੜਾ ਜਿਹਾ ਨੀਚੋਂ ਦਿਖਾ ਦਈਏ। ਬਹੁਤ ਸੋਹਣੀ ਹੈ ਜੀ, ਬਹੁਤ ਟੌਪ ਦੀ ਕੁਆਲਿਟੀ ਹੈ ਜੀ।
ਬੋਡੀ ਸਟਰਕਚਰ ਇਹਦਾ ਬਿਲਕੁਲ ਇਨ ਬਿਨ ਆਪਣੀ ਮਾਂ ਵਰਗਾ ਹੈ ਜੀ।
ਮਾਂ
ਤੇ ਇਹਦੇ ਮਸਤਾਨੀ ਦੇ ਕੱਟੇ ਦਾ ਵੀ ਬੋਡੀ ਸਟਰਕਚਰ ਆਪਣੀ ਮਾਂ ਵਰਗਾ ਜੀ।
ਕੱਟਾ ਇਸ ਟਾਈਮ ਤੁਹਾਡੇ ਕੋਲ ਹੈ ਜਾਂ ਕਿਸੇ ਦੋਸਤ ਕੋਲ?
ਇਹਨਾਂ ਜੀ ਮੇਰੇ ਵੀਰ ਨੇ, ਗੁਰਿੰਦਰ ਵੀਰ ਹੋਰੀ, ਜਿਨ੍ਹਾਂ ਨੇ ਮੰਨ ਲਓ ਇਹ ਲਾਈਵ ਚਲਾਈ, ਕੱਟਾ ਮੈਂ ਇਹਨਾਂ ਨੂੰ ਦੇ ਦਿੱਤਾ ਜੀ।
ਜੀ।
ਬੂਰਾ ਕੱਟਾ ਵੀ ਇਹਨਾਂ ਨੂੰ ਦੇ ਦਿੱਤਾ, ਕੱਟੀ ਵੀ ਇਹਨਾਂ ਨੂੰ ਦੇ ਦਿੱਤੀ।
ਠੀਕ ਹੈ ਜੀ।
ਇਹ ਬਿਨਾਂ ਰੁਪਈਆਂ ਤੋਂ ਇਹਨਾਂ ਨੂੰ ਜਾਨਵਰ ਦਿੱਤੇ ਨੇ ਜੀ। ਕੰਡੀਸ਼ਨ ਇਹੀ ਹੈ ਵੀ ਜਾਨਵਰ ਵੇਚਣੇ ਨਹੀਂ, ਹੋਰ ਕੋਈ ਕੰਡੀਸ਼ਨ ਨਹੀਂ। ਇਹ ਸੀਮਨ ਬਣਾਉਂਦੇ ਨੇ ਜਾਂ ਨਹੀਂ ਬਣਾਉਂਦੇ, ਕਿਸ ਪਰਪਜ਼ ਵਾਸਤੇ ਰੱਖਦੇ ਨੇ, ਉਹ ਇਹਨਾਂ ਦੀ ਖੁਸ਼ੀ। ਮੇਰਾ ਕੱਟੇ ਦੇ ਨਾਲ ਸਿਰਫ ਤੋਂ ਸਿਰਫ ਮੱਝਾਂ ਗੱਭਣ ਕਰਾ ਸਕਦਾ, ਉਹ ਵੀ ਇਹਨਾਂ ਤੋਂ ਮੰਗ ਕੇ। ਹੋਰ ਕੱਟੇ ਦੇ ਵਿੱਚ ਮੇਰਾ ਹੁਣ ਕੋਈ ਰੋਲ ਨਹੀਂ।
ਦੋਸਤੀ 'ਚ ਬਹੁਤ ਵੱਡਾ ਮੁੱਲ ਦਿੱਤਾ ਜੀ, ਬਹੁਤ ਕਮਾਲ ਹੈ। ਸੋ ਬਹੁਤ ਧੰਨਵਾਦ ਜੀ ਤੁਹਾਡਾ। ਦਰਸ਼ਕ ਵੀਰੋ, ਇਹ ਦੇਖ ਲਈਆਂ ਤੁਸੀਂ ਸਾਰੀਆਂ ਮੱਝਾਂ। ਤੇ ਬਾਈ ਜੀ, ਇਹ ਦੱਸੋਗੇ ਵੀ ਹੁਣ ਟੋਟਲ ਕਿੰਨਾ ਕੁ ਦੁੱਧ ਪਾ ਦਿੰਦੇ ਆਪਾਂ?
ਤਕਰੀਬਨ ਜੀ ਮੇਰੇ ਕੋਲੇ ਅੱਜ ਵੀ ਹੁਣ ਇਹ ਮੱਝਾਂ ਚੈੱਕ ਕਰਾਈਆਂ ਨੇ ਜੀ ਅਲਟਰਾਸਾਊਂਡ ਨਾਲ, ਉਹਦੇ ਕਰਕੇ ਥੋੜੀਆਂ ਜਾਂ ਤਾਂ ਇਹ ਦੁਬਾਰਾ ਹੁਣ ਹੀਟ ਕੱਢਣਗੀਆਂ, ਤਾਂ ਥੋੜਾ ਬਹੁਤਾ ਦੁੱਧ ਤੋਂ ਡਿਸਟਰਬ ਹੋ ਕੇ ਦੁੱਧ ਘਟੀਆਂ ਨੇ ਦੋਨੋਂ, ਬੂਰੀ ਤੇ ਮਸਤਾਨੀ।
ਜੀ ਜੀ।
ਤਕਰੀਬਨ ਚੈੱਕ ਕਰਾਉਣ ਤੋਂ ਪਹਿਲਾਂ ਦਾ ਦੁੱਧ ਤਕਰੀਬਨ 90 ਕਿਲੋ ਸੀਗਾ ਦਿਨ ਦਾ ਪਾਉਣ ਦਾ।
ਇੱਕ ਦਿਨ ਦਾ 90 ਕਿਲੋ?
ਬਿਲਕੁਲ 90 ਕਿਲੋ ਦੁੱਧ ਦਾ ਪਾਉਣ ਦਾ ਹੁਣ ਵੀ ਸੀਗਾ।
ਜੀ ਜੀ। ਤੇ ਕਿੰਨੀ ਕੁ ਫੈਟ ਜਿਹੜੀ ਆ ਉਹ ਐਵਰੇਜ ਫੈਟ ਜਿਹੜੀ ਹੈ?
ਕਿ ਦੇਖੋ ਇੱਕ ਮੱਝ ਵਿੱਚ ਸੱਜਰ ਹੈ, ਬੂਰੀ ਦਾ ਬਹੁਤ ਜ਼ਿਆਦਾ ਦੁੱਧ ਦੇ ਵਿੱਚ ਘਿਓ ਹੈ ਤੇ ਦੁੱਧ ਕੁਛ ਘਰ ਚਲਾ ਜਾਂਦਾ ਹੈ, ਵੀ ਉਹਦੇ ਲਾ ਕੇ ਲਮਸਮ 9 ਐਵਰੇਜ ਮੇਰੇ ਹਿਸਾਬ, 9 ਫੈਟ ਮੇਰੇ ਫਾਰਮ ਦੀ ਲਮਸਮ ਰਹਿੰਦੀ ਹੈ ਜੀ ਐਵਰੇਜ।
ਜੀ ਜੀ। 9-0 ਫੈਟ ਜੀ।
ਬਿਲਕੁਲ ਜੀ। ਕਦੇ ਮੰਨ ਲਓ 8.5 ਹੋ ਗਈ, 8.7 ਹੋ ਗਈ, 8.2 ਹੋ ਗਈ, ਕਦੇ ਫਿਰ 10 ਵੀ ਹੋ ਜਾਂਦੀ ਹੈ। ਵੀ ਐਵੇਂ ਲਮਸਮ ਆਪਾਂ ਕਹਿ ਲਈਏ 8.5 ਤੋਂ 9.0 ਦੇ ਵਿੱਚ ਫੈਟ ਰਹਿੰਦੀ ਹੈ ਮੇਰੇ ਫਾਰਮ।
ਬਹੁਤ ਉੱਚੀ ਫੈਟ ਹੈ ਜੀ, ਬਹੁਤ ਵਧੀਆ। ਸੋ ਦਰਸ਼ਕ ਵੀਰੋ, ਇਹ ਤੁਸੀਂ ਦੇਖ ਰਹੇ ਸੀ ਸਰਦਾਰ ਪੰਜਾਬ ਸਿੰਘ ਉਹਨਾਂ ਨੂੰ, ਤੇ ਅਗਲੀ ਵੀਡੀਓ ਫੇਰ ਆਪਾਂ ਤੁਹਾਨੂੰ ਇੱਕ
ਇਹ ਕਰਮਾਂ ਵਾਲੀ ਦੇਖੋ ਜੀ ਠੰਡੀ ਕਿੰਨੀ ਹੈ ਦੁਪਹਿਰੇ ਦੇ ਵਿੱਚ ਵੀ ਬਿਲਕੁਲ। ਹਲੇ 3 ਕੀ ਵੱਜੇ ਨੇ ਸਾਰੇ। ਤੁਸੀਂ ਇਹ ਦੇਖੋ ਵੀ ਕੋਈ ਵੀ ਜਿਵੇਂ ਵੀ ਮਰਜ਼ੀ ਇਹਨੂੰ ਹੱਥ ਲਾ ਸਕਦੇ ਆ। ਸੀਲ ਸ਼ਾਂਤ, ਇਹਦਾ ਸੁਭਾਅ ਕਿੰਨਾ ਜ਼ਿਆਦਾ ਕਰਮ ਵਾਲੀ ਦਾ ਵਧੀਆ।
ਇਹ ਤਾਂ ਬਾਕੀ ਕਮਾਲ ਹੈ ਜੀ। ਅਸੀਂ ਜਿੰਨੀ ਵਾਰ ਵੀ ਆਏ ਹਾਂ ਫਾਰਮ ਤੇ ਦੇਖਿਆ ਕਿ ਤੁਸੀਂ 12 ਵਜੇ ਇਹਨੂੰ ਹੱਥ ਲਾ ਲਓ ਅਡਰ ਨੂੰ, 10 ਵਜੇ ਲਾ ਲਓ, ਇਹਨੇ ਕਦੀ ਲੱਤ ਨਹੀਂ ਚੁੱਕੀ। ਸੋ ਇਸ ਗੱਲ ਦੀ ਤਾਂ ਖਾਸੀਅਤ ਹੈ ਜੀ, ਹੀਰਾ ਹੈ ਇਸ। ਪੰਜਾਬ ਨੂੰ ਵੀ ਮਾਣ ਹੈ ਜੀ ਇਸ ਮੱਝ ਤੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਧੀਆ ਰਿਕਾਰਡ ਜਿਹੜਾ ਉਹ ਸਥਾਪਿਤ ਕਰੂ। ਸੋ ਬਹੁਤ ਬਹੁਤ ਧੰਨਵਾਦ ਜੀ ਪੰਜਾਬ ਸਿੰਘ ਜੀ। ਇੱਕ ਅਗਲੀ ਵੀਡੀਓ ਲੈ ਕੇ ਫੇਰ ਤੁਹਾਡੇ ਕੋਲ ਪਹੁੰਚਾਂਗੇ ਜੀ।
ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ ਜੀ।
ਸੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।